ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇ ਆਪਣੇ ਕੋਲੇ ਨਾ ਇੱਕ ਨਾਪ ਦੇ ਸੂਟ ਹੋਣ, ਦੋ ਜਾਂ ਤਿੰਨ ਇਕੱਠੇ ਆਏ ਹੁੰਦੇ ਆ ਸੂਟ ਜਿਵੇਂ, ਤੇ ਉਹ ਆਪਾਂ ਕਿਸ ਤਰੀਕੇ ਨਾਲ ਕੱਟ ਸਕਦੇ ਹਾਂ। ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਨੇ ਇੱਕ ਸੂਟ ਕੱਟ ਲਿਆ, ਇਹਨਾਂ ਦੇ ਦੋ ਤਿੰਨ ਸੂਟ ਇੱਕੋ ਮਤਲਬ ਨਾਪ ਦੇ ਆਪਣੇ ਕੋਲੇ, ਤੇ ਇਹ ਆਪਾਂ ਕਿਵੇਂ ਕੱਟ ਲਿਆ ਪੂਰਾ ਨਿਸ਼ਾਨ ਲਾ ਕੇ। ਹੁਣ ਆਪਾਂ ਦੂਸਰਾ ਸੂਟ ਕੱਟਣ ਲੱਗੇ ਸੀ, ਤੇ ਇਹ ਆਪਾਂ ਦੂਸਰਾ ਸੂਟ ਵੀ ਇਹਦੇ ਫਲਾਵਰ ਵੀ ਆਪਾਂ ਦੇਖ ਕੇ ਪਹਿਲਾਂ ਸੈੱਟ ਕਰਕੇ ਰੱਖੇ ਸੀ। ਇਹਦੇ ਫਲਾਵਰ ਵੀ ਆ ਉੱਪਰ ਨੂੰ ਜਾ ਰਹੇ ਆ, ਇਹ ਆਪਾਂ ਜ਼ਰੂਰ ਧਿਆਨ ਰੱਖਣਾ ਹੁੰਦਾ। ਤੇ ਜਿਹੜਾ ਆਪਾਂ ਨੀਚੇ ਇਹ ਕੱਟ ਰਹੇ ਆ, ਇਹਦੇ ਫਲਾਵਰ ਵੀ ਆਪਣੇ ਆ ਦੇਖ ਸਕਦੇ ਆ, ਆਪਣੇ ਇਹਨਾਂ ਦੇ ਮੂੰਹ ਉੱਪਰ ਨੂੰ ਆ ਰਹੇ ਆ। ਤੇ ਜੇ ਆਪਾਂ ਇਹ ਨਾ ਖਿਆਲ ਰੱਖਾਂਗੇ ਤੇ ਬੈਕ ਸਾਈਡ ਦੇ ਆਪਣੇ ਜਾਂ ਫਰੰਟ ਸਾਈਡ ਦੇ ਉਲਟ ਪੁਲਟ ਹੋ ਜਾਂਦੇ, ਇੱਕ ਸਾਈਡ ਦੇ ਪੁੱਠੇ ਤੇ ਇੱਕ ਸਾਈਡ ਦੇ ਸਿੱਧੇ ਹੋ ਜਾਂਦੇ। ਇਹ ਆਪਾਂ ਨੇ ਦੋਨੇ ਪਾਸੇ ਪਲਟਾ ਕੇ ਤੇ ਫਿਰ ਆਪਾਂ ਨੇ ਇਹ ਰੱਖੇ ਆ ਦੋਨੇ, ਦੋ ਪੀਸ ਆਪਾਂ ਲਾ ਲਏ ਆ। ਜਿੰਨਾ ਆਪਣਾ ਘੇਰਾ ਉਹਦੇ ਹਿਸਾਬ ਨਾਲ ਆਪਾਂ ਨੇ ਇਹ ਸੈੱਟ ਕਰਕੇ ਰੱਖ ਲਿਆ ਕੱਪੜਾ। ਇਹ ਆਪਾਂ ਨੇ 13-13 ਇੰਚ ਦੇ ਹਿਸਾਬ ਨਾਲ ਸੈੱਟ ਕਰ ਲਿਆ। ਘੇਰੇ ਜੋ ਆਪਾਂ ਤੇ 4 ਇੰਚ ਵੱਧ ਰੱਖਣਾ ਹੁੰਦਾ, ਉਸ ਹਿਸਾਬ ਨਾਲ ਆਪਾਂ ਦੂਹਰਾ ਕਰਕੇ ਰੱਖ ਲਿਆ ਇਹਨੂੰ। ਤੇ ਆਪਣੇ ਜਿਹੜੇ ਆ ਫਲਾਵਰਾਂ ਦੇ ਮਤਲਬ ਮੂੰਹ ਉੱਪਰ ਨੂੰ ਜਾ ਰਹੇ ਆ, ਜਿੱਧਰ ਨੂੰ ਫਲਾਵਰ ਸਿੱਧਾ ਉਸ ਹਿਸਾਬ ਨਾਲ ਆਪਾਂ ਉੱਧਰਲੀ ਸਾਈਡ ਆਪਾਂ ਮੋਢਾ ਕੱਟਣਾ। ਤੇ ਇਹ ਆਪਾਂ ਜਿਹੜਾ ਆਪਣਾ ਇਹਦਾ ਪਹਿਲਾਂ ਸੂਟ ਕੱਟ ਰੱਖਿਆ ਇਹ ਵਾਲਾ, ਇਹਦੇ ਨਾਪ ਦਾ ਹੀ ਆਪਾਂ ਸੇਮ ਕੱਟਣਾ। ਤੇ ਆਪਾਂ ਕੀ ਕਰ ਸਕਦੇ ਹਾਂ, ਇਸੇ ਨੂੰ ਉੱਪਰ ਰੱਖ ਕੇ ਫਿਰ ਆਪਾਂ ਨੂੰ ਤੀਰੇ ਦੇ ਨਿਸ਼ਾਨ ਦੁਬਾਰਾ ਲਾਉਣ ਦੀ ਲੋੜ ਨਹੀਂ ਤੇ ਮੋਢੇ ਦੀ ਗੋਲਾਈ ਵੀ ਦੁਬਾਰਾ ਪਾਉਣ ਦੀ ਲੋੜ ਨਹੀਂ। ਤੇ ਆਪਾਂ ਇੱਕ ਵਾਰੀ ਪਾਈ ਹੋਈ ਆ, ਉਸੇ ਤਰ੍ਹਾਂ ਹੀ ਇਸ ਤਰ੍ਹਾਂ ਰੱਖ ਲੈਣਾ ਇਹਨੂੰ ਉੱਪਰ। ਇੱਦਾਂ ਰੱਖ ਕੇ ਇੱਥੋਂ ਆਪਾਂ ਨੇ ਇਹਦੇ ਇਸ ਤਰ੍ਹਾਂ ਬਰਾਬਰ ਕਰ ਲੈਣਾ, ਠੀਕ ਹੈ। ਇੱਦਾਂ ਬਰਾਬਰ ਕਰਕੇ ਤੇ ਬਸ ਇਹ ਚੀਜ਼ ਆਪਣੀ ਬਿਲਕੁਲ ਇੱਕੋ ਜਿਹੀ ਹੋਣੀ ਚਾਹੀਦੀ ਆ। ਵਿਚਲਾ ਵੀ ਆਪਣਾ ਕੱਪੜਾ ਬਰਾਬਰ ਹੋਣਾ ਚਾਹੀਦਾ ਤੇ ਇੱਧਰੋਂ ਸੇਮ ਇੱਦਾਂ ਸੈੱਟ ਕਰਕੇ ਰੱਖ ਲੈਣਾ ਆਪਾਂ ਬਿਲਕੁਲ। ਤੇ ਇਸੇ ਤਰ੍ਹਾਂ ਹੀ ਆਪਾਂ ਕਾਟ ਪਾਉਣੀ, ਠੀਕ ਹੈ। ਹੁਣ ਆਪਾਂ ਨੂੰ ਫਿਰ ਕੋਈ ਵੀ ਲੋੜ ਨਹੀਂ ਦੁਬਾਰਾ ਨਿਸ਼ਾਨ ਲਾਉਣ ਦੀ, ਤੇ ਆਪਾਂ ਬਸ ਇੱਕ ਵਾਰੀ ਸੈੱਟ ਕਰ ਲੈਣਾ ਇਹਨੂੰ ਤੇ ਇੱਥੋਂ ਆਪਾਂ ਨੇ ਇੱਦਾਂ ਕਾਟ ਪਾ ਦੇਣੀ ਇਹਦੀ। ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਸੈੱਟ ਕਰ ਲੈਣਾ ਸਾਰਾ ਤੇ ਉੱਪਰ ਹੀ ਰੱਖ ਲੈਣਾ ਇਹਦੇ ਜਿਹੜਾ ਆਪਾਂ ਪਹਿਲਾਂ ਕਟਿੰਗ ਕੀਤਾ। ਤੇ ਇਸੇ ਦੇ ਹਿਸਾਬ ਨਾਲ ਆਪਾਂ ਨੂੰ ਫਿਰ ਕੋਈ ਵੀ ਤੀਰੇ ਦੀ ਨਿਸ਼ਾਨ ਜਾਂ ਮੋਢੇ ਦੀ ਕਾਟ ਦੁਬਾਰਾ ਨਹੀਂ ਪਾਉਣੀ ਪਊਗੀ। ਹੁਣ ਆਪਾਂ ਇਹਨੂੰ ਇੱਥੋਂ ਉਸੇ ਤਰੀਕੇ ਨਾਲ ਹੀ ਆਪਾਂ ਕੱਟ ਕਰ ਲੈਣਾ।
ਇਹ ਆਪਣੀ ਸ਼ਰਟ ਦੇ ਇਸ ਤਰ੍ਹਾਂ ਕਟਿੰਗ ਹੋ ਗਈ। ਤੇ ਜਿਹੜੇ ਆਪਣੇ ਆ ਪਲੋਈਆਂ ਦੇ ਨਿਸ਼ਾਨ ਆ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਗਾ ਸਕਦੇ ਹਾਂ। ਤੇ ਇਹਨੂੰ ਇਸੇ ਤਰ੍ਹਾਂ ਹੀ ਰੱਖ ਕੇ ਹਿਲਾਉਣਾ ਨਹੀਂ ਆਪਾਂ ਕੱਪੜੇ ਨੂੰ। ਤੇ ਇੱਦਾਂ ਆਪਾਂ ਸੂਈ ਲੈ ਕੇ ਸੂਈ ਨਾਲ ਵੀ ਵਿੱਚ ਦੀ ਆਪਾਂ ਨੂੰ ਪਤਾ ਲੱਗ ਜਾਂਦਾ। ਜੇ ਆਪਾਂ ਪੈਨ ਨਾਲ ਲਾ ਸਕਦੇ ਹਾਂ ਤਾਂ ਪੈਨ ਨਾਲ ਇਸੇ ਤਰ੍ਹਾਂ ਹੀ ਲਗਾ ਲੈਣੇ ਆ। ਇੱਥੋਂ ਆਪਾਂ ਪੈਨ ਇੱਥੇ ਰੱਖਾਂਗੇ, ਇੱਧਰਲੀ ਸਾਈਡ ਇੱਧਰੋਂ ਬਰਾਬਰ ਹੋਣਾ ਚਾਹੀਦਾ, ਫਿਰ ਆਪਣੀ ਪਲੋਈ ਦਾ ਨਿਸ਼ਾਨ ਅੱਗੇ ਪਿੱਛੇ ਹੋ ਜੂ, ਨਹੀਂ ਤਾਂ ਇੱਥੋਂ ਰੱਖ ਕੇ ਆਪਾਂ ਨੇ ਬਿਲਕੁਲ ਇਹਨੂੰ ਇਸ ਤਰ੍ਹਾਂ ਚੱਕਾਂਗੇ ਤੇ ਇੱਥੋਂ ਆਪਾਂ ਨਿਸ਼ਾਨ ਇਹਦਾ। ਹੁਣ ਆਪਾਂ ਨੇ ਇੱਥੋਂ ਕੱਟ ਲਿਆ। ਕੱਟ ਕਰਨ ਤੋਂ ਬਾਅਦ ਜਿਹੜੇ ਆਪਣੇ ਪਲੇਟ ਦੇ ਨਿਸ਼ਾਨ ਆ, ਜਿਹੜੀਆਂ ਪਲੋਈਆਂ ਪਾਈਆਂ ਲਾਏ ਹੋਏ ਆ, ਇਹ ਵਾਲੇ ਸਾਰੇ ਨਿਸ਼ਾਨ ਆਪਾਂ ਫਿਟਿੰਗ ਦੇ ਵੀ ਦੂਸਰੀ ਸਾਈਡ ਉਸੇ ਤਰ੍ਹਾਂ ਲਗਾ ਸਕਦੇ ਆ। ਪਰ ਇਹਦਾ ਪੂਰੇ ਖਿਆਲ ਰੱਖਣਾ ਵੀ ਆਪਣਾ ਆਹ ਚੀਜ਼ਾਂ ਬਰਾਬਰ ਹੋਣ ਤੇ ਇੱਧਰੋਂ ਆਪਣੇ ਉੱਪਰਲਾ ਜਿਹੜਾ ਰੱਖਿਆ ਤੇ ਸਾਰੇ ਲੜ ਬਰਾਬਰ ਹੋਣੇ ਚਾਹੀਦੇ ਆ, ਤਾਂ ਕਿ ਆਪਣੀ ਇਹ ਪਲੋਈਆਂ ਦੇ ਨਿਸ਼ਾਨ ਅੱਗੇ ਪਿੱਛੇ ਨਾ ਹੋਣ। ਤੇ ਇਹ ਆਪਣਾ ਨੀਚੇ ਵਾਲੇ ਨੂੰ ਸੈੱਟ ਕਰਕੇ ਪੂਰਾ ਸੈੱਟ ਕਰਕੇ ਰੱਖ ਲੈਣਾ ਬਸ। ਇਸ ਤੋਂ ਬਾਅਦ ਇਹਨੂੰ ਇੱਥਾਂ ਰੱਖਾਂਗੇ ਤੇ ਪੈਨ ਨਾਲ ਜਾਂ ਕਿਸੇ ਵੀ ਸੂਈ ਨਾਲ ਵਿੱਚ ਦੀ ਕੱਢ ਕੇ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਇਹ ਆਪਾਂ ਇੱਥੇ ਨਿਸ਼ਾਨ ਲਾ ਰਹੇ ਹਾਂ ਇੱਦਾਂ ਰੱਖ ਕੇ। ਆਪਾਂ ਨੂੰ ਦੁਬਾਰਾ ਦੁਬਾਰਾ ਇੰਚੀ ਟੇਪ ਨਹੀਂ ਚੱਕਣਾ ਪੈਂਦਾ ਤੇ ਇੱਕੋ ਹੀ ਨਾਪ ਦੇ ਸੂਟ ਹੋਣ ਤਾਂ ਇਹ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਤੇ ਇਸੇ ਤਰੀਕੇ ਨਾਲ ਤੁਸੀਂ ਅਭੀ ਸੂਟ ਕਟਿੰਗ ਕਰ ਸਕਦੇ ਆ। ਜਿਹੜਾ ਆਹ ਵਾਲਾ ਸਾਈਡ ਵਾਲਾ ਵੀ ਇਸੇ ਤਰ੍ਹਾਂ ਆਪਾਂ ਇੱਦਾਂ ਲਗਾ ਲਾਂਗੇ। ਇਹ ਆਪਣੀ ਇੱਥੋਂ ਚੱਕ ਕੇ ਇੱਥੇ ਲੱਗ ਗਏ ਇਹ ਵਾਲਾ। ਇਹ ਸੂਟ ਜਿਹੜਾ ਇਹ ਦੋ ਮਤਲਬ ਚਾਰ ਚਾਰ ਪਲੋਈਆਂ ਹੈ, ਚਾਰ ਪਲੋਈਆਂ ਫਰੰਟ ਤੇ ਹੈ ਤੇ ਚਾਰ ਹੀ ਪਲੋਈਆਂ ਬੈਕ ਤੇ ਹੈ। ਤੇ ਆਮ ਆਪਣੇ ਦੋ ਦੋ ਪਲੋਈਆਂ ਹੁੰਦੀਆਂ, ਇਹ ਮਤਲਬ ਕਿ ਦੋ ਚਾਰ ਚਾਰ ਪਲੋਈਆਂ ਵਾਲਾ ਹੈ। ਚਾਰ ਆਪਣੇ ਫਰੰਟ ਤੇ ਹੈ ਤੇ ਚਾਰ ਹੀ ਆਪਣੇ ਬੈਕ ਤੇ ਹੈ। ਕਈ ਬੀਬੀਆਂ ਜਿਹੜੀਆਂ ਉਹ ਹਜੇ ਵੀ ਚਾਰ ਚਾਰ ਪਲੋਈਆਂ ਵਾਲੇ ਹੀ ਪਾਉਂਦੀਆਂ ਤੇ ਸ਼ਰਟਾਂ ਕਹਿਣਗੇ ਸਾਡੀ ਫਿਟਿੰਗ ਨਹੀਂ ਆਉਂਦੀ, ਤਾਂ ਕਰਕੇ ਵੀ ਉਹ ਚਾਰ ਪਲੋਈਆਂ ਹੀ ਪਾਉਂਦੇ ਆ। ਤੇ ਇਹਨਾਂ ਦੇ ਕਾਫੀ ਸੂਟ ਸੀਗੇ ਇਕੱਠੇ ਇੱਕੋ ਜਿਹੇ, ਕੁਛ ਤਾਂ ਉਹਨਾਂ ਦੇ ਬਣ ਗਏ ਸੀਗੇ ਤੇ ਕੁਛ ਇਹ ਮਤਲਬ ਬਣਾ ਰਹੇ ਸੀਗੇ। ਤਾਂ ਕਰਕੇ ਮੈਂ ਕਿਹਾ ਵੀ ਤੁਹਾਨੂੰ ਇਹ ਤਰੀਕਾ ਵੀ ਇੱਕ ਦੱਸ ਦਈਏ, ਕਈ ਵਾਰ ਵੀ ਈਜ਼ੀ ਹੋ ਜਾਂਦਾ ਜਦੋਂ ਆਪਣੇ ਕੋਲ ਇੱਕ ਨਾਪ ਦੇ ਹੋਣ, ਦੋ ਸੂਟ ਇਕੱਠੇ ਦੇਣੇ ਆ, ਫਟਾਫਟ ਆਪਾਂ ਨੇ ਦੋਨੇ ਸੂਟ ਇਕੱਠੇ ਕਟਿੰਗ ਹੋ ਜਾਂਦੇ ਆ। ਤੇ ਇਹ ਹੋ ਗਏ ਆਪਣੇ ਸਾਰੇ ਨਿਸ਼ਾਨ ਲੱਗ ਗਏ ਆ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਹੁਣ ਆਪਾਂ ਇਹ ਉੱਪਰੋਂ ਚੱਕ ਦੇਣਾ। ਹੁਣ ਆਪਣੇ ਕੋਲ ਆਹ ਦਿਖ ਰਹੇ ਆ, ਇਹ ਆਪਣੇ ਇਹਨੂੰ ਆਪਾਂ ਡਾਰਕ ਕਰ ਲਾਂਗੇ ਚਾਕ ਨਾਲ। ਇਹ ਆਪਣੇ ਨਿਸ਼ਾਨ ਲੱਗ ਕੇ ਇਸ ਤਰ੍ਹਾਂ ਬਣ ਗਏ, ਠੀਕ ਹੈ। ਇਹ ਜਿਹੜੀ ਪਲੋਈਆਂ ਦੋ ਦੋ ਪਾਉਣੀਆਂ ਹੋਣ, ਦੂਸਰੀ ਤਾਂ ਆਪਾਂ ਇੱਧਰੋਂ 3.5 ਛੱਡ ਕੇ ਇੱਕ ਇੱਕ ਪਲੋਈ ਵਾਲਾ ਲਾਉਣੇ ਹੁੰਦੇ ਆ। ਇਹਦੇ ਇੱਧਰ ਦੋ ਆ, ਦੋ ਹੀ ਦੂਸਰੀ ਸਾਈਡ, ਮਤਲਬ ਚਾਰ ਪਲੋਈਆਂ ਵਾਲਾ। ਇਹ ਆਪਾਂ 2.5 ਇੰਚ ਇੱਧਰੋਂ ਛੱਡਣਾ ਹੁੰਦਾ ਤੇ 2.5 ਇੰਚ ਵਿਚਾਲੋਂ ਛੱਡਣਾ, ਇੱਧਰੋਂ ਗਾਂਹ ਛੱਡਣਾ ਹੁੰਦਾ, ਤੇ ਇਸੇ ਤਰ੍ਹਾਂ ਹੀ 2.5 2.5 ਇੰਚ ਦਾ ਛੱਡ ਕੇ ਨਿਸ਼ਾਨ ਲਾਉਣੇ ਹੁੰਦੇ ਇਹ। ਤੇ ਬਾਕੀ ਆਹ ਜਿਹੜੇ ਇਹਦੀ ਸੇਧ ਨਾਲ ਉੱਪਰ ਤੋਂ ਇੱਥੋਂ ਰੱਖ ਕੇ ਇੱਧਰ ਨੂੰ ਤੇ ਇਹਦਾ ਦੋਵਾਂ ਦਾ ਵਿਚਾਲਾ ਕਰਕੇ ਇਹ ਚੀਜ਼ ਇੱਧਰ ਨੂੰ, ਇਹ ਆਪਣੇ ਸਾਈਡ ਪਲੋਈ ਵਾਲੇ ਵੀ ਇੱਦਾਂ ਹੀ ਲੱਗ ਜਾਂਦੇ ਆ। ਹੁਣ ਆਪਣੀ ਇਹ ਹੋਊਗੀ ਇਹਦੀ ਕਟਿੰਗ। ਹੁਣ ਆਪਾਂ ਕੀ ਕਰਨਾ, ਇਹਦੇ ਸਾਰੇ ਨਿਸ਼ਾਨ ਨੀਚੇ ਵਾਲੇ ਪਾਸੇ ਉਸੇ ਤਰ੍ਹਾਂ ਹੀ ਲਾ ਲਾਂਗੇ, ਇਹ ਆਪਾਂ ਉਸੇ ਤਰ੍ਹਾਂ ਹੀ ਲਾਵਾਂਗੇ। ਹੁਣ ਆਪਾਂ ਇਹਦੀ ਕਰਨੀ ਹੈ ਬਾਜ਼ੂ ਦੀ ਕਟਿੰਗ। ਹੁਣ ਆਪਣੇ ਕੋਲ ਇਹ ਕੱਪੜਾ ਜਿਹੜਾ ਇਹਨੂੰ ਰੱਖ ਕੇ ਇਹਦੇ ਵੀ ਆਪਾਂ ਜਿਹੜੇ ਫਲਾਵਰ ਦੇਖਾਂਗੇ ਵੀ ਫਲਾਵਰ ਦਾ ਮੂੰਹ ਕਿੱਧਰ ਨੂੰ ਜਾ ਰਿਹਾ, ਉਹਨੂੰ ਆਪਾਂ ਸੈੱਟ ਕਰਕੇ ਕੇਰਾਂ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਸੈੱਟ ਕਰਕੇ ਜਿਹੜਾ ਬਾਂਹ ਦਾ ਕੱਪੜਾ ਹੈ ਇਹਨੂੰ ਆਪਾਂ ਕੀ ਕਰਨਾ, ਇੱਦਾਂ ਹੀ ਖੋਲ੍ਹ ਕੇ ਤੇ ਇਹ ਵੀ ਆਪਾਂ ਜਦੋਂ ਰੱਖਣ ਲੱਗਣਾ ਇਹਨਾਂ ਦੇ ਫਲਾਵਰ ਦਾ ਮੂੰਹ ਦੇਖਣਾ ਆਪਾਂ ਵੀ ਫਲਾਵਰ ਕਿੱਧਰ ਨੂੰ ਜਾ ਰਹੇ ਆ। ਇਹ ਆਪਣੇ ਫਲਾਵਰ ਜਿਹੜੇ ਆ ਉੱਪਰ ਨੂੰ ਜਾ ਰਹੇ ਇੱਧਰਲੀ ਸਾਈਡ, ਫਿਰ ਆਪਾਂ ਨੇ ਮੋਢਾ ਇੱਧਰਲੀ ਸਾਈਡ ਰੱਖਣਾ ਇਹਨੂੰ ਆਪਾਂ ਇੱਥੇ ਰੱਖ ਕੇ ਇੱਦਾਂ ਆਪਾਂ ਇਹਨੂੰ ਕੱਟ ਕਰ ਦੇਣਾ। ਇਹਦੇ ਵੀ ਆਪਾਂ ਕੋਈ ਵੀ ਨਿਸ਼ਾਨ ਨਹੀਂ ਲਾਉਣਾ, ਬਸ ਇਹਦੇ ਉੱਪਰ ਰੱਖਾਂਗੇ ਤੇ ਇਸੇ ਤਰ੍ਹਾਂ ਹੀ ਕੱਟ ਕਰ ਦੇਣਾ। ਇਹ ਆਪਾਂ ਪਹਿਲਾਂ ਇੱਥੋਂ ਸਿੱਧਾ ਲਾ ਦਾਂਗੇ ਤੇ ਆਪਣੀ ਬਾਂਹ ਦੀ ਕਟਿੰਗ ਹੋ ਗਈ। ਇਹ ਦੇਖ ਸਕਦੇ ਹੋ ਤੁਸੀਂ, ਹੁਣ ਆਪਣਾ ਬਾਂਹ ਦੀ ਸਾਰੀ ਕਟਿੰਗ ਹੋ ਗਈ ਹੈ ਤੇ ਸ਼ਰਟ ਦੀ ਵੀ ਹੋ ਗਈ ਹੈ। ਤੇ ਬਸ ਆਪਣੇ ਨਿਸ਼ਾਨ ਜਿਹੜੇ ਆਪਾਂ ਦੁਬਾਰਾ ਲਾ ਸਕਦੇ ਹਾਂ, ਬਸ ਪਲੋਈਆਂ ਵਾਲੇ ਨੀਚੇ ਲਾ ਲੈਣੇ ਸਾਰੇ। ਤੇ ਬਸ ਆਪਣੀ ਸ਼ਰਟ ਦੀ ਕਟਿੰਗ ਹੋ ਗਈ। ਇਸੇ ਤਰ੍ਹਾਂ ਹੀ ਆਪਾਂ ਇਹ ਪੌਂਚੇ ਦਾ ਜਿਹੜਾ ਲਾਉਣਾ ਤੇ ਕੁੰਦਾ ਕੱਟਣਾ ਆਪਾਂ, ਬੈਲਟ ਹੋ ਗਈ, ਇਹ ਵੀ ਆਪਾਂ ਉਸੇ ਤਰ੍ਹਾਂ ਹੀ ਸਲਵਾਰ ਦੀ ਕਟਿੰਗ ਵੀ ਆਪਾਂ ਉੱਪਰ ਰੱਖ ਕੇ ਹੀ ਕਰ ਸਕਦੇ ਹਾਂ। ਤੇ ਇਹ ਆਪਣਾ ਉਹ ਪੌਂਚਾ ਜਿਹੜਾ ਕੱਟਣਾ। ਹੁਣ ਆਪਾਂ ਇਸੇ ਤਰ੍ਹਾਂ ਹੀ ਪੌਂਚੇ ਦੀ ਕਟਿੰਗ ਕਰਾਂਗੇ, ਸਲਵਾਰ ਦਾ ਕੁੰਦੇ ਦੀ ਕਰਾਂਗੇ, ਉਹ ਵੀ ਆਪਾਂ ਉੱਪਰ ਰੱਖ ਕੇ ਕੁੰਦਾ ਕੱਟ ਸਕਦੇ ਹਾਂ। ਜੇਕਰ ਓਨਾ ਹੀ ਕੱਪੜਾ ਬਚਿਆ ਆਪਣਾ ਸ਼ਰਟ ਦਾ ਮਗਰ, ਕਈ ਵਾਰ ਸੂਟ ਦੇ ਅਲੱਗ-ਅਲੱਗ ਸੂਟ ਹੁੰਦਾ, ਕਈ ਵਾਰ ਕੱਪੜਾ ਯਾਨੀ ਵੱਧ ਘੱਟ ਹੁੰਦਾ, ਫਿਰ ਆਪਣਾ ਕਈ ਵਾਰ ਕੁੰਦੇ ਦਾ ਸੈਟਿੰਗ ਨਹੀਂ ਆਉਂਦੀ। ਸ਼ਰਟ ਦੀ ਆਪਾਂ ਕਟਿੰਗ ਇਵੇਂ ਕਰ ਲਓ, ਕੁੰਦੇ ਦੀ ਆਪਾਂ ਮਿਣਤੀ ਕਰਕੇ ਜੇ ਤਾਂ ਓਨਾ ਹੀ ਕੱਪੜਾ ਫਿਰ ਤਾਂ ਉਸੇ ਤਰ੍ਹਾਂ ਕਟਿੰਗ ਹੋ ਜੂਗੀ, ਨਹੀਂ ਆਪਾਂ ਨੇ ਅਲੱਗ ਸਲਵਾਰ ਦੀ ਕਟਿੰਗ ਅਲੱਗ ਕਰ ਲੈਣੀ ਹੈ। ਤੇ ਇਹ ਵਾਲੀ ਜਿਹੜੀ ਹੈ ਇਹਦੀ ਵੀ ਆਪਾਂ ਫਲਾਵਰ ਦਾ ਦੇਖ ਕੇ ਆਪਾਂ ਇਹਦੇ ਪੌਂਚੇ ਕਟਿੰਗ ਕਰਾਂਗੇ ਤੇ ਸਲਵਾਰ ਦੀ ਕਟਿੰਗ ਕਰਾਂਗੇ।
ਹਾਂਜੀ, ਹੁਣ ਆਪਾਂ ਇਹਦੇ ਨਾਪ ਦਾ ਹੀ, ਉਸੇ ਨਾਪ ਦਾ ਹੀ ਆਪਾਂ ਤੀਜਾ ਸੂਟ ਆ ਉਹਦਾ, ਅਤੇ ਇਹ ਆਪਣਾ ਇਹ ਸੂਟ ਕੱਟਾਂਗੇ ਹੁਣ। ਅਤੇ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਬਹੁਤ ਹੀ ਸੌਖਾ ਤਰੀਕਾ ਇਹ। ਜੇ ਇੱਕੋ ਨਾਪ ਦੇ ਸੂਟ ਆ ਤਾਂ ਹੁਣ ਆਪਾਂ ਇਹ ਸੂਟ ਵੀ ਆਪਾਂ ਉਸੇ ਤਰ੍ਹਾਂ ਹੀ ਉੱਪਰ ਰੱਖ ਕੇ ਕੱਟਾਂਗੇ। ਹੁਣ ਆਪਾਂ ਇਹ ਜਿਹੜਾ ਪਹਿਲਾਂ ਕੱਟਿਆ ਸੀ ਇਹ ਵਾਲਾ ਪਿੰਕ, ਅਤੇ ਆਪਾਂ ਪਹਿਲਾਂ ਫਰੋਜੀ ਕੱਟਿਆ, ਫਰੋਜੀ ਦੇ ਉੱਪਰ ਰੱਖ ਕੇ ਫਰੋਜੀ ਦੇ ਨੂੰ ਉੱਪਰ ਰੱਖ ਕੇ ਇਹ ਵਾਲਾ ਆਪਾਂ ਕੱਟ ਲਿਆ ਸੀ। ਹੁਣ ਇਹ ਆਪਾਂ ਉੱਪਰ ਰੱਖ ਕੇ ਇਹਨੂੰ ਹੁਣ ਇਹ ਵਾਲਾ ਸੂਟ ਕਟਿੰਗ ਕਰਾਂਗੇ। ਇਹਨੂੰ ਆਪਾਂ ਉਸੇ ਤਰ੍ਹਾਂ 13 13 ਕਰਕੇ ਦੂਹਰਾ ਕਰ ਲਿਆ, ਦੂਹਰਾ ਕਰਕੇ ਵਿਛਾ ਲਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਉਹਦੇ ਉੱਪਰ ਇਸੇ ਤਰ੍ਹਾਂ ਹੀ ਰੱਖ ਕੇ ਅਤੇ ਇਹਦੀ ਆਪਾਂ ਕਟਿੰਗ ਕਰ ਦਿਆਂਗੇ। ਇਹ ਸਾਈਡ ਆਪਾਂ ਬਰਾਬਰ ਰੱਖਣੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਇਹਦੇ ਨਾਲ ਹੈ, ਇੱਥੋਂ ਆਪਾਂ ਪਾ ਕੇ ਉੱਦਾਂ ਹੀ ਜਿੰਨੀ ਮਤਲਬ ਆਪਾਂ ਨੂੰ ਚਾਹੀਦੇ, ਇੱਥੋਂ ਆਪਾਂ ਤੀਰੇ ਦੀ ਕਾਟ ਬਸ। ਇਹ ਆਪਣੀ ਸ਼ਰਟ ਦੀ ਹੋ ਗਈ ਕਟਿੰਗ। ਬਸ ਇਹੀ ਇਸੇ ਤਰ੍ਹਾਂ ਆਪਣੀ ਬਸ ਇਹ ਵੀ ਸ਼ਰਟ ਕੱਟੀ ਗਈ। ਇਹਦੇ ਵੀ ਆਪਾਂ ਉਸੇ ਤਰ੍ਹਾਂ ਹੀ ਨਿਸ਼ਾਨ ਲਾ ਲੈਂਦੇ ਹਾਂ ਆਪਣੇ, ਜਿੰਨੇ ਜਿੰਨੇ ਆਪਣੇ ਇਹਦੇ ਹੈਗਾ ਛੱਡ ਕੇ ਉਸੇ ਤਰ੍ਹਾਂ ਆਪਾਂ ਇਹਦੇ ਨਿਸ਼ਾਨ ਲਾਵਾਂਗੇ। ਇੱਧਰੋਂ ਬਰਾਬਰ ਕਰਕੇ ਅਤੇ ਆਪਾਂ ਪਲੇਟ ਦੇ ਨਿਸ਼ਾਨ ਜਿਹੜੇ ਪਲੋਈਆਂ ਦੇ, ਉਹ ਆਪਾਂ ਇੱਦਾਂ ਹੀ ਰੱਖ ਕੇ ਇੱਥੋਂ ਲਾ ਲਾਂਗੇ। ਇਹ ਵਾਲੇ ਨਿਸ਼ਾਨ ਵੀ ਸਾਈਡ ਵਾਲੇ ਇੱਥੋਂ ਇੱਦਾਂ ਰੱਖ ਕੇ ਇੱਕ ਵਾਰ ਇੱਧਰ, ਬਾਅਦ ਵਿੱਚ ਆਪਾਂ ਚੌਕ ਨਾਲ ਡਾਰਕ ਕਰ ਲਾਂਗੇ। ਇਹ ਵਾਲੇ ਆਪਣੇ ਹੋ ਗਏ ਪਲੋਈ ਦੇ ਨਿਸ਼ਾਨ ਸਾਰੇ ਲੱਗ ਗਏ। ਹੁਣ ਆਪਣੇ ਇਹ ਵੀ ਲੱਗ ਗਏ। ਹੁਣ ਆਪਣੀ ਫਿਟਿੰਗ ਦਾ ਇਹਨੂੰ ਵੀ ਆਪਾਂ ਇੱਦਾਂ ਹੀ ਲਗਾਵਾਂਗੇ।
ਇਹਦੇ ਆਪਾਂ ਗੀਜਾ ਲਾਉਣਾ ਤੇ ਇਹਨਾਂ ਸ਼ਰਟਾਂ ਦੇ ਇਹ ਆਪਾਂ ਗੀਜਾ ਵਾਸਤੇ ਇੱਥੋਂ ਆਪਾਂ ਨਿਸ਼ਾਨ ਲਾ ਦਿਆਂਗੇ। ਇਹ ਆਪਣਾ ਹਿੱਪ ਦਾ ਨਿਸ਼ਾਨ ਹੈ। ਸਾਈਡ ਸਿਉਣ ਜਿਹੜੀ ਆਪਾਂ ਲਾਇਆ ਨਿਸ਼ਾਨ, ਇਸ ਨਿਸ਼ਾਨ ਤੋਂ ਆਪਾਂ ਨੀਚੇ ਤੋਂ 4 ਇੰਚ ਤੇ ਨਿਸ਼ਾਨ ਲਾਉਣਾ। ਇਹਦੇ ਉੱਪਰ ਆਪਾਂ ਲਾਵਾਂਗੇ 5 ਇੰਚ ਵੀ ਲਾ ਸਕਦੇ ਹਾਂ ਤੇ 5.5 ਵੀ। ਇੱਥੋਂ ਆਪਾਂ ਲਾਵਾਂਗੇ 5.25 ਇੰਚ ਲਾ ਲਾਂਗੇ, ਇੰਨਾ ਕੁ ਆਪਾਂ ਨੂੰ ਬਹੁਤ ਹੈ। ਤੇ ਉੱਪਰ ਜਿੰਨਾ ਮਰਜ਼ੀ ਬਚ ਆਪਣਾ। ਇਹ ਚੀਜ਼ ਇਸ ਤਰੀਕੇ ਨਾਲ ਫਿਟਿੰਗ ਦਾ ਨਿਸ਼ਾਨ ਆਊ। ਜਿਹੜੀ ਆਪਣੀ ਪਲੋਈ ਆ ਸਾਈਡ ਵਾਲੀ, ਇਹਦੇ ਆਪਾਂ ਨੀਚੇ ਰੱਖਣਾ ਗੀਜਾ। ਇਹ ਆਪਣੇ ਗੀਜੇ ਦਾ ਨਿਸ਼ਾਨ ਹੋ ਗਿਆ। ਹੁਣ ਆਪਾਂ ਨੇ ਸਾਰੇ ਨਿਸ਼ਾਨ ਇਸੇ ਤਰ੍ਹਾਂ ਲਗਾ ਲਏ ਆ। ਆਹ ਦੇਖ ਸਕਦੇ ਆਪਾਂ, ਇਹ ਵੀ ਇੱਥੇ ਲਗਾ ਦਿਆਂਗੇ। ਇਹ ਆਪਣੇ ਗੀਜੇ ਦਾ ਨਿਸ਼ਾਨ ਨੀਚੇ ਵਾਲੇ ਤੇ ਵੀ ਲਾ ਦਿਆਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਡਾਰਕ ਕਰ ਦੇਣਾ ਤੇ ਇਹ ਆਪਣੀ ਸ਼ਰਟ ਦੀ ਕਟਿੰਗ ਹੋ ਗਈ ਹੈ। ਲਓ, ਇਹ ਆਪਣੀ ਹੋ ਗਈ ਸ਼ਰਟ ਦੀ ਕਟਿੰਗ। ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਇਸੇ ਤਰ੍ਹਾਂ ਆਪਾਂ ਦੂਹਰਾ ਕੱਪੜਾ ਜਿਵੇਂ ਬਾਂਹ ਵਾਸਤੇ ਰੱਖਦੇ ਉਵੇਂ ਰੱਖ ਲਿਆ। ਹੁਣ ਇਹਦੇ ਉੱਪਰ ਰੱਖ ਕੇ ਇੱਦਾਂ ਹੀ ਇੱਧਰੋਂ ਆਪਾਂ ਵੇਖ ਲੈਣੇ ਇੱਕੋ ਜਿਹੇ ਲੜ ਚਾਰੇ, ਤੇ ਇੱਥੇ ਰੱਖ ਕੇ ਇੱਦਾਂ ਆਪਾਂ ਕੱਟ ਕਰ ਲੈਣਾ। ਇਹ ਆਪਣੀ ਬਾਂਹ ਦੀ ਕਟਿੰਗ ਹੋ ਜੂਗੀ। ਇਹਦੇ ਆਪਣਾ ਬਰਾਬਰ ਤੋਂ ਕੱਟ ਕੇ ਇਹ ਆਪਣੀ ਬਾਂਹ ਦੀ ਕਟਿੰਗ ਹੋ ਗਈ। ਹੁਣ ਆਪਾਂ ਕਟਾਂਗੇ ਸਲਵਾਰ ਦੀ ਕਟਿੰਗ। ਇਹ ਆਪਾਂ ਪੌਂਚੇ ਦੇ ਉੱਪਰ ਪੌਂਚਾ ਰੱਖ ਲਿਆ ਇੱਦਾਂ ਹੀ, ਤੇ ਆਹ ਜਿਹੜੀ ਇਹਦੀ ਕਾਟ ਪਾਈ ਹੋਈ ਆ, ਉੱਦਾਂ ਹੀ ਆਪਾਂ ਨੇ ਜਿਹੜੀ ਆਪਾਂ ਪੌਂਚੇ ਦੇ ਉੱਪਰ ਕਾਟ ਪਾਉਣੇ ਆ ਸਟੇਟਸ, ਥੋੜ੍ਹੀ ਸਲਵਾਰ ਆਪਣੀ ਖੜਮੀ ਖੜਮੀ ਰਹਿੰਦੀ ਹੈ, ਉਸ ਹਿਸਾਬ ਨਾਲ ਇਹਦੀ ਕਾਟ ਪਾਈ ਹੋਈ ਸੀ, ਉੱਦਾਂ ਹੀ ਆਪਾਂ ਇਹਦੇ ਉੱਪਰ ਰੱਖ ਕੇ ਕਟਿੰਗ ਕਰ ਲਈ ਹੈ। ਤੇ ਇਹ ਆਪਣੇ ਪੌਂਚੇ ਵੀ ਉਸੇ ਤਰ੍ਹਾਂ ਹੀ ਕਟਿੰਗ ਕਰ ਲਈ ਆਪਾਂ, ਇਹਨੂੰ ਮਿਹਨਤੀ ਕਰਨ ਦੀ ਲੋੜ ਨਹੀਂ ਪਏਗੀ। ਹੁਣ ਆਪਾਂ ਕੀ ਕੁੰਦਿਆਂ ਦੀ ਕਟਿੰਗ ਕਰਾਂਗੇ। ਹੁਣ ਕੁੰਦਿਆਂ ਵਾਲਾ ਕੱਪੜਾ ਵਿਛਾਵਾਂਗੇ। ਹੁਣ ਆਪਾਂ ਇਹਦੀ ਬੈਲਟ ਦਾ ਕੱਪੜਾ ਲਾ ਲੈਣਾ ਇੱਕ ਸਾਈਡ ਤੋਂ ਪਹਿਲਾਂ, ਬਾਕੀ ਦਾ ਆਪਾਂ ਕੁੰਦਾ ਕੱਟਾਂਗੇ ਜਿੰਨਾ ਵੀ ਬਣੂਗਾ। ਇਹ ਆਪਾਂ 7-7 ਕਰਕੇ ਬੈਲਟ ਲਾ ਲੈਣੀ ਆ ਇੱਕ ਵਾਰੀ ਇੱਦਾਂ ਹੀ।
ਤੇ ਬਾਕੀ ਜਿਹੜਾ ਜੋੜ ਪਊਗਾ ਉਹ ਆਪਾਂ ਜਿਹੜਾ ਪੌਂਚੇ ਦੇ ਨਾਲੋਂ ਬਚਿਆ ਉੱਪਰੋਂ ਉਹਦਾ ਜੋੜ ਪਾ ਦਿਆਂਗੇ। ਇਹ ਆਪਣੀ 26 ਇੰਚ ਬੈਲਟ ਕੱਟਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦਾ ਇੱਧਰਲੀ ਸਾਈਡ ਜੋੜ ਪਾ ਲਾਂਗੇ ਤੇ ਆਪਣੀ ਬੈਲਟ ਪੂਰੀ ਹੋ ਜੂਗੀ। ਤੇ ਇਹਦਾ ਆਪਾਂ ਹੁਣ ਕੱਟਦੇ ਹਾਂ ਕੁੰਦਾ। ਇਹਨੂੰ ਆਪਾਂ ਸਾਰੇ ਨੂੰ ਦੂਹਰਾ ਕਰਕੇ ਵਿਛਾਉਣੇ ਆ। ਇੱਦਾਂ ਆਪਾਂ ਦੂਹਰਾ ਕਰ ਲੈਣਾ ਇਹਨੂੰ। ਹੁਣ ਆਪਾਂ ਇਹ ਸਾਰਾ ਕਰ ਲਿਆ ਦੂਹਰਾ। ਹੁਣ ਆਪਾਂ ਇਹ ਮਿਣਾਂਗੇ ਕਿੰਨਾ। ਜੇ ਤਾਂ ਆਪਣਾ ਉਸੇ ਕੁੰਦੇ ਉੱਪਰ ਰੱਖ ਕੇ ਸੈੱਟ ਆਉਂਦਾ ਤਾਂ ਆਪਾਂ ਉੱਦਾਂ ਹੀ ਕੱਟਾਂਗੇ, ਨਹੀਂ ਆਪਾਂ ਇਹਦੀ ਕਟਿੰਗ ਦੂਸਰਾ ਨਿਸ਼ਾਨ ਲਾ ਕੇ ਕਰ ਲਾਂਗੇ। ਇਹ ਆਪਣਾ 40, 40.5 ਬਚਦਾ। ਇਹ ਆਪਣੇ ਹੈਗੇ ਜਿਹੜੇ ਕੁੰਦੇ ਕੱਟੇ ਹੋਏ ਆ, ਇਹ 'ਚੋਂ ਆਪਾਂ ਦੋ ਪੀਸ ਲੈ ਲਾਂਗੇ ਇੱਦਾਂ ਰੱਖ ਕੇ। ਹਾਂਜੀ, ਵੇਖੋ ਤੁਸੀਂ, ਇਹ ਆਪਣਾ ਸਾਰਾ ਕੁੰਦਾ ਵੀ ਸੈੱਟ ਆ ਰਿਹਾ। ਤੇ ਇਸੇ ਤਰ੍ਹਾਂ ਆਪਾਂ ਉੱਤੇ ਰੱਖ ਕੇ ਕੁੰਦਾ ਕੱਟ ਲੈਣਾ। ਤੇ ਇਹ ਜਿਹੜਾ ਉੱਪਰ ਥੋੜ੍ਹਾ ਜਿਹਾ ਬਚੂਗਾ, ਇਹ ਆਪਾਂ ਨੂੰ ਪੌਂਚਿਆਂ ਵਾਸਤੇ ਵੀ ਚਾਹੀਦਾ, ਇੱਕ ਗੀਝਾ ਲਾਉਣ ਵਾਸਤੇ ਚਾਹੀਦਾ, ਕੋਈ ਵੀ ਆਪਣਾ ਜਾਣੀ ਖਰਚੇ ਵਾਸਤੇ ਕੱਪੜਾ ਜਿਹੜਾ। ਤੇ ਕੁਛ ਆਪਣਾ ਬੈਲਟ 'ਚ ਜੋੜ ਪੈਣਾ, ਉਹ ਆਪਣੇ ਆ ਪੌਂਚਿਆਂ ਤੋਂ ਲੈ ਕੇ ਇਹ ਬੈਲਟ 'ਚ ਜੋੜ ਪੈ ਜੂਗਾ। ਤੇ ਇਹ ਆਪਾਂ ਧਿਆਨ ਨਾਲ ਆਪਾਂ ਰੱਖ ਲੈਣਾ ਵੀ ਆਪਣੇ ਕੋਲੇ ਖਰਚੇ ਜੋਗਾ ਕੱਪੜਾ ਹੈਗਾ, ਉਸ ਹਿਸਾਬ ਨਾਲ ਆਪਾਂ ਕੁੰਦੇ ਦੀ ਕਟਾਈ ਕਰਨੀ। ਹਾਂਜੀ, ਹੁਣ ਆਪਣੇ 3 ਸੂਟਾਂ ਦੀ ਹੋ ਗਈ ਕਟਿੰਗ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਮੇਰੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਕੋਲੇ ਜੇ ਇੱਕੋ ਨਾਪ ਦੇ 2-3 ਸੂਟ ਹੋਣ ਤਾਂ ਤੁਸੀਂ ਆਪਣੇ ਇਸੇ ਤਰੀਕੇ ਨਾਲ ਕਟਾਈ ਕਰ ਸਕਦੇ ਹੋ। ਧੰਨਵਾਦ।